ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਲਸਾੜੇ। ਇੱਕ ਤੁਹਾਨੂੰ ਇਦਾਂ ਦੇ ਇੱਕ ਮਿਹਨਤੀ ਕਿਸਾਨ ਨਾਲ ਮਿਲਾਉਣ ਲੱਗੇ ਹਾਂ, ਜਿਹੜਾ ਪਿੰਡ ਦਾ ਲੰਬੜਦਾਰ ਵੀ ਆ ਤੇ ਨਾਲ ਨਾਲ ਬੜਾ ਮਿਹਨਤੀ ਕਿਸਾਨ ਵੀ ਆ ਤੇ ਕਈ ਫਸਲਾਂ ਉਗਾਉਂਦਾ। ਉਹ ਆਲੂ ਵੀ ਬੀਜਦਾ, ਮੱਕੀ ਵੀ ਬੀਜਦਾ, ਸਰੋਂ ਵੀ। ਤੇ ਇਸ ਵਾਰ ਬਾਈ ਨੇ ਅੱਧੀ ਕੁ ਸਰੋਂ ਦਾ ਵੱਢ ਲਈ ਤੇ ਕੁਛ ਅੱਜ ਹਾਰਵੈਸਟਿੰਗ ਕਰ ਰਹੇ ਸੀ, ਕਮੈਨ ਚੱਲਦੀ ਤੀ, ਹੁਣੇ ਕੱਟ ਕੇ ਗਈ। ਆਪਾਂ ਵਿੱਚ ਕਲਿੱਪ ਐਡ ਕਰ ਦਾਂਗੇ। ਤੇ ਆਪਾਂ ਬਾਈ ਤੇ ਜਿਹੜੀ ਮੇਨ ਵੀਡੀਓ ਬਣਾਉਣ ਲੱਗੇ ਆ, ਸਰੋਂ ਤੇ ਬਣਾਉਣ ਲੱਗੇ ਆ ਵੀ ਸਰੋਂ ਤੇ ਇਹ ਬੀਜਣ ਤੋਂ ਲੈ ਕੇ ਵੱਢਣ ਤੱਕ ਕਿੰਨਾ ਕੁ ਖਰਚਾ ਆਉਂਦਾ, ਕਿੰਨੇ ਕੁ ਸਪਰੇਆਂ ਹੁੰਦੀਆਂ ਨੇ ਤੇ ਕਿੰਨੇ ਕੁ ਕੁਆਂਟਲ ਨਿਕਲੀ ਆ ਇਸ ਵਾਰ ਸਰੋਂ, ਤੇ ਕਿਹੜਾ ਬੀਜ ਬੀਜਿਆ ਦੀ ਵੀਰ ਨੇ, ਤੇ ਕਿਉਂਕਿ ਕਿਉਂਕਿ ਬਾਈ ਨੇ ਵੇਚ ਵੀ ਆਂਦੀ ਆ ਮੰਡੀ ਦੇ ਵਿੱਚ, ਤੇ ਕੀ ਰੇਟ ਲੱਗੇ ਆ। ਤੇ ਆਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਜੀ ਆਇਆਂ ਨੂੰ ਸਾਡੀ ਮੋਟਰ ਤੇ ਆਉਣ ਦਾ ਵੀਰ ਜੀ।
ਧੰਨਵਾਦ, ਧੰਨਵਾਦ ਵੀਰੇ। ਵੀਰ, ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸ ਦਿਓ ਇੱਕ ਵਾਰ।
ਵੀਰ ਜੀ, ਮੇਰਾ ਨਾਮ ਕੁਸ਼ਲਦੀਪ ਤੇ ਪਿੰਡ ਮੇਰਾ ਲਸਾੜਾ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਠੀਕ ਹੈ, ਜ਼ਿਲ੍ਹਾ ਲੁਧਿਆਣਾ, ਠੀਕ ਆ ਜੀ।
ਹਾਂਜੀ
ਹਾਂਜੀ ਵੀਰ ਜੀ, ਜੇ ਆਪਾਂ ਗੱਲ ਕਰੀਏ ਤੁਸੀਂ ਕਿਹੜੀਆਂ ਕਿਹੜੀਆਂ ਫਸਲਾਂ ਉਗਾਉਂਦੇ ਹੋ, ਪਹਿਲਾਂ ਤਾਂ ਇਹ ਦੱਸੋ।
ਵੀਰ ਜੀ, ਟੋਟਲੀ ਆਪਾਂ ਅਹ, ਸਾਰੀਆਂ ਫਸਲਾਂ ਬੀਜ ਲੈਂਦੇ ਆ ਜੀ।
ਅੱਛਾ,
ਪਿਛਲੇ ਸਾਲ ਸਬਜ਼ੀ ਵੀ ਲਾਈ ਹੋਈ ਸੀ ਮੇਰੀ, ਤੇ ਇਸ ਵਾਰ ਜ਼ਿਆਦਾਤਰ ਆਲੂ ਤੇ ਕਣਕ ਤੇ ਆਪਣੀ, ਉਸ ਤੋਂ ਬਾਅਦ ਤੇ ਸਰੋਂ ਲਾਈ ਹੋਈ ਨੇ ਅੱਠ ਕਿੱਲੇ ਆਪਣੀ ਸਰੋਂ ਦੀ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਸਰੋਂ ਦੇ ਅੱਠ ਕਿੱਲੇ ਨੇ ਇਸ ਵਾਰ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਚਲੋ ਸਟਾਰਟ ਕਰਦੇ ਹਾਂ। ਪਹਿਲਾਂ ਸਰੋਂ ਜਦੋਂ ਆਪਾਂ ਬੀਜਦੇ ਹਾਂ ਤੇ ਤੁਸੀਂ ਸਰੋਂ ਦੇ ਕੰਨੀ ਕਿੱਦਾਂ ਆਏ? ਪਹਿਲਾਂ ਤਾਂ ਆਪਾਂ ਕਣਕ ਹੀ ਬੀਜਦੇ ਹੁੰਦੇ ਸੀ।
ਹਾਂਜੀ ਹਾਂਜੀ ਵੀਰ ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਸਰੋਂ ਬੀਜਦਿਆਂ ਨੂੰ?
ਵੀਰ ਜੀ, ਇਸ ਵਾਰ ਮੈਂ ਚੌਥਾ ਸਾਲ ਹੋ ਚੱਲਿਆ ਜੀ, ਚਾਰ ਸਾਲ ਮੈਨੂੰ ਚੌਥਾ ਸਾਲ ਇਸ ਵਾਰ।
ਠੀਕ ਹੈ, ਠੀਕ ਹੈ, ਚੌਥਾ ਸਾਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਯਾਨੀ ਸਟਾਰਟ ਕਿੰਨੇ ਕੁ ਤੋਂ ਕਰੀ ਆਪਾਂ ਸਟਾਰਟਿੰਗ?
ਪਹਿਲਾਂ ਜੀ ਮੈਂ ਦੋ ਕਿੱਲੇ ਲਾਏ ਸੀ, ਮੈਂ ਪਹਿਲਾਂ ਥੋੜੀ ਬੀਜਦਾ ਹੁੰਦਾ ਸੀ ਮੈਂ, ਤੇ ਉਸ ਤੋਂ ਬਾਅਦ ਫਿਰ ਮੈਂ ਅ, ਅੱਜ ਤੋਂ ਚਾਰ ਸਾਲ ਪਹਿਲਾਂ ਮੈਂ ਦੋ ਕਿੱਲੇ ਲਾਏ ਸੀ ਮੈਂ, ਤੇ ਇਸ ਵਾਰੇ ਮੈਂ ਅੱਠ ਕਿੱਲੇ ਲਾਏ ਨੇ ਮੈਂ।
ਅੱਛਾ, ਠੀਕ ਹੈ। ਇਸ ਵਾਰ ਅੱਠ ਕਿੱਲੇ ਲਾਏ ਨੇ, ਯਾਨੀ ਹੌਲੀ ਹੌਲੀ ਤੁਹਾਨੂੰ ਪਤਾ ਲੱਗਦਾ ਗਿਆ, ਯਾਨੀ ਤੁਹਾਨੂੰ ਸਾਰੀ ਜਾਣਕਾਰੀ ਹੋ ਗਈ, ਨੌਲੇਜ ਹੋ ਗਈ ਕਿ ਨਹੀਂ?
ਹਾਂਜੀ ਹਾਂ, ਹੌਲੀ ਹੌਲੀ ਮੈਨੂੰ ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਇਸ ਵਾਰ ਅੱਠ ਲਾ ਲਏ ਮੈਂ, ਪਿਛਲੇ ਸਾਲ ਚਾਰ ਸੀ। ਹਾਂਜੀ ਹਾਂ, ਨੌਲੇਜ ਮਿਲ ਜੀ ਰਹਿੰਦੀ ਹੈ ਨਾ ਵੀਰ ਜੀ।
ਹਾਂ, ਤਾਂ ਹੀ ਬੰਦਾ ਅੱਠ ਕਿੱਲੇ ਲਾਇਆ, ਲਾਉਣੇ ਵੀ ਵਧਣਾ ਵੀ ਬੰਦੇ ਨੂੰ ਸਟੈਪ ਬਾਈ ਸਟੈਪ ਚਾਹੀਦਾ ਕਿ ਨਹੀਂ?
ਹਾਂਜੀ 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 ਵੀਰ ਜੀ।
ਵਧੀਆ ਗੱਲ ਰਹਿੰਦੀ ਆ ਉਹ। ਤੇ ਇਸ ਵਾਰ ਆਪਣਾ ਵੀਰੇ ਕਿਹੜਾ ਵੀ ਬੀਜਿਆ ਹੋਇਆ ਆਪਣਾ ਸਰੋਂ ਦਾ?
ਮੇਰਾ ਵੀਰ ਜੀ ਇਸ ਵਾਰ ਐਡਮੈਂਟਾ ਦਾ ਹਾਈਉਲਾ ਬੀਜੀ ਹੋਈ ਆ ਚਾਰ ਸੌ ਪੰਜ।
ਹਾਂ, ਹਾਈਉਲਾ ਚਾਰ ਸੌ ਪੰਜ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਆਪਾਂ ਮੰਨ ਲਓ ਪਹਿਲਾਂ ਡਾਈ ਕਿੰਨਾ ਕੁ ਪਾਇਆ ਸੀ ਆਪਣਾ ਬੀਜਣ ਦੇ ਮੌਕੇ?
ਮੈਂ ਥੈਲਾ ਪਾਇਆ ਸੀ ਵੀਰ ਜੀ ਨੀਚੇ।
ਇੱਕ ਥੈਲਾ, ਇੱਕ ਥੈਲਾ ਡਾਈ ਦਾ ਪੈ ਗਿਆ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਰਿਓ ਵਗੈਰਾ ਕਿੰਨੇ ਕੁ ਪਏ?
ਰਿਓ ਵੀਰ ਜੀ ਮੈਂ ਸਾਢੇ ਤਿੰਨ ਥੈਲੇ ਤੇ ਉਹ ਸਾਢੇ ਤਿੰਨ ਤੇ ਚਾਰ ਥੈਲੇ ਅੰਦਾਜ਼ੇ ਨਾਲ ਪਏ ਨੇ ਜੀ ਕਿੱਲੇ ਵਿੱਚ ਥੈਲੇ।
ਯੂਰੀਆ, ਹਾਂ, ਠੀਕ ਹੈ, ਕਿੱਲੇ ਵਿੱਚ।
ਹਾਂਜੀ ਹਾਂ।
ਅੱਛਾ ਅੱਛਾ। ਤੇ ਉਹਦੇ ਵਿੱਚ ਗੱਲ ਕਰੀਏ, ਇਹਦੇ ਵਿੱਚ ਕੋਈ ਗੁਡਾਈ ਵਗੈਰਾ ਵੀ ਕਰੀ ਆ ਕਿ ਨਹੀਂ ਹੁੰਦੀ ਆ?
ਨਹੀਂ, ਅਸਲ ਦੇ ਵਿੱਚ ਜਿੱਥੇ ਦਾ ਮੇਰੇ ਨਦੀਨ ਥੋੜਾ ਸੀ ਨਾ, ਮੈਂ ਪਹਿਲਾਂ ਸਪਰੇਅ ਮਾਰ ਦਿੰਦਾ ਸੀ ਅਵਕੀਰਾ, ਉਹਦੀ ਵਜ੍ਹਾ ਨਾਲ ਮੇਰੇ ਨਦੀਨ ਜਿੱਥੇ ਥੋੜਾ ਸੀ ਉੱਥੇ ਤਾਂ ਨਹੀਂ ਕੋਈ ਕਟਾਈ, ਤੇ ਜਿੱਥੇ ਨਦੀਨ ਵੱਧਦਾ ਉੱਥੇ ਮਤਲਬ ਕਟਾਈ ਕਰਾਉਣੀ ਪੈਂਦੀ ਹੈ।
ਅੱਛਾ ਅੱਛਾ, ਹਾਂ, ਉੱਥੇ ਕਟਾਈ ਕਰਾਉਣੀ ਪੈਂਦੀ ਆ, ਯਾਨੀ ਲੋੜ ਪੈ ਜਾਂਦੀ ਆ।
ਹਾਂਜੀ ਹਾਂ, ਪੈਂਦੀ ਆ ਵੀਰ ਜੀ, ਪੈਂਦੀ, ਹਾਂਜੀ, ਲੋੜ ਪੈ ਜਾਂਦੀ ਆ ਜੀ।
ਹਾਂਜੀ ਹਾਂਜੀ, ਠੀਕ ਆ ਠੀਕ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਫਿਰ ਆਪਾਂ ਸਪਰੇਆਂ ਸਪਰੂਆਂ ਕਿੰਨੀਆਂ ਕਰੀਆਂ, ਜਿਹੜੀਆਂ ਦੂਜੀਆਂ ਤਾਕਤ ਤੂਕਤ ਵਾਲੀਆਂ ਵੀ ਕਰੀਆਂ ਨੇ?
ਹਾਂਜੀ ਹਾਂਜੀ ਵੀਰ ਜੀ, ਦੋ ਸਪਰੇਅ ਤਾਂ ਪਹਿਲਾਂ ਮਾਰੀ ਨਾ ਆਪਾਂ ਨੇ, ਫਲ ਵਾਲੀਆਂ ਸਪਰੇਅ ਤਾਂ ਤਲੀ ਜਿਹਨੂੰ ਕਹਿੰਦੇ ਨੇ ਆਪਾਂ ਜੀ, ਉਹ ਮਾਰੀਆਂ ਨੇ ਜੀ, ਦੋ ਸਪਰੇਅ ਹੋਈਆਂ ਤੇਲੇ ਵਾਲੀਆਂ ਜੀ।
ਅੱਛਾ, ਹਾਂ ਹਾਂ, ਤੇਲੇ ਵਾਲੀਆਂ, ਠੀਕ ਆ।
ਹਾਂਜੀ ਹਾਂਜੀ,
ਯਾਨੀ ਇਸ ਵਾਰ ਤਾਂ ਮੌਸਮ ਵੀ ਵਧੀਆ ਰਿਹਾ ਜੇ ਆਪਾਂ ਜੇ ਕਰੀਏ ਆਪਾਂ ਕਣਕਾਂ ਵੀ ਵਧੀਆ ਖੜੀਆਂ, ਰੱਬ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਖੜਾ।
ਮੌਸਮ ਵਧੀਆ ਰਿਹਾ ਵੀਰ ਜੀ, ਵਧੀਆ ਰਿਹਾ ਜੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਵਧੀਆ ਰਿਹਾ ਜੀ।
ਹਾਂ ਹਾਂ। ਤੇ ਵੀਰੇ ਜੇ ਆਪਾਂ ਗੱਲ ਕਰੀਏ ਵੀ ਸਪਰੇਹਾਂ ਤੋਂ ਬਾਅਦ ਦੇ ਵਿੱਚ ਜਿਹੜੇ ਆਪਣੇ ਕਟਾਈ ਕਰਦੇ ਨੇ ਬੰਦੇ ਲੇਬਰ, ਤੇ ਇਹ ਕਿੰਨੇ ਕੁ ਰੁਪਈਏ ਲੈ ਜਾਂਦੀ ਆ?
ਹਾਂਜੀ ਹਾਂਜੀ ਹਾਂਜੀ, ਇਹ ਲੇਬਰ ਦਾ ਵੀਰ ਜੀ ਖਰੇ ਸਾਰਾ ਏਰੀਆ ਦਾ ਆਪੋ ਆਪਣਾ ਰੇਟ ਹੁੰਦਾ, ਮਤਲਬ ਸਾਡੇ ਜੋ ਰੇਟ ਚੱਲਦਾ ਚਾਰ ਤੋਂ ਪੰਜ ਤਾਈਂ ਚੱਲਦਾ ਰੇਟ, ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੇਟ ਚੱਲਦਾ।
ਅੱਛਾ, ਚਾਰ ਤੋਂ ਪੰਜ ਹਜ਼ਾਰ ਕਿੱਲੇ ਦਾ।
ਹਾਂਜੀ ਹਾਂਜੀ, ਵੱਢਣੀ ਵੀ ਆ ਤੇ ਮਸ਼ੀਨ ਦੇ ਵਿੱਚ ਕੱਢਣੀ ਵੀ ਆ।
ਇਹਨਾਂ ਨੇ ਵੱਢਣੀ ਵੀ ਆ, ਮਸ਼ੀਨ ਦੇ ਵਿੱਚ ਹੀ ਕੱਢਣੀ ਵੀ ਆ, ਯਾਨੀ ਮਸੂਰੇ ਕੱਢਣੀ ਉਹ ਸਿੱਟਣੀ ਵੀ ਆ ਵਿੱਚ।
ਹਾਂਜੀ ਹਾਂ ਹਾਂ, ਸਿੱਟਣੀ ਆ ਮਸ਼ੀਨ ਦੇ ਵਿੱਚ।
ਹਾਂ, ਕੱਢਣੀ ਇੱਕੇ ਗੱਲ ਲਾ ਲਓ, ਯਾਨੀ ਸਾਢੇ ਚਾਰ ਤੋਂ ਪੰਜ ਹਜ਼ਾਰ ਕਿੱਲੇ ਦਾ ਰੇਟ ਚੱਲਦਾ।
ਹਾਂਜੀ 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 ਹਾਂਜੀ, ਜੇ ਰਾਸ਼ਨ ਦਿੰਨੇ ਆ ਤਾਂ ਰੇਟ ਥੋੜਾ ਨਹੀਂ ਥੱਲੇ ਆ ਜਾਂਦਾ ਜੀ, ਨੀਚੇ ਆ ਜਾਂਦਾ।
ਠੀਕ ਆ। ਹਾਂ, ਉਹ ਥੱਲੇ ਆਂਦਾ
ਜੇ ਰਾਸ਼ਨ ਨਹੀਂ ਦਿੰਦੇ ਤਾਂ ਰੇਟ ਥੋੜਾ ਉੱਪਰ ਵਧੀਆ ਜਾਂਦਾ।
ਕੋਈ ਦੋ ਹਜ਼ਾਰ ਸੌ ਉੱਪਰ ਚਲਿਆ ਜਾਂਦਾ ਕਿ ਨਹੀਂ?
ਹਾਂਜੀ ਹਾਂ,
ਠੀਕ ਹੈ। ਤੇ ਵੀਰੇ ਇੱਕ ਹੋਰ ਦੱਸ ਸਵਾਲ ਆ ਮੇਰਾ, ਤੇ ਵੀ ਵਿੱਚ ਲੋਕ ਕੱਢਦੇ ਆ ਮੰਡੀਆਂ ਦੇ ਵਿੱਚ ਲਿਜਾ ਕੇ, ਇੱਥੋਂ ਤੁਸੀਂ ਤਾਂ ਖੱਤੇ 'ਚ ਵਿੱਚ ਕਮੈਨ ਨਾ ਕਢਾ ਲਈ, ਤੇ ਵਿੱਚ ਲੋਕ ਮੰਡੀ ਦੇ ਵਿੱਚ ਜਾ ਕੇ ਕਢਾਉਂਦੇ ਨੇ, ਕੋਈ ਥ੍ਰੈਸ਼ਰ ਨਾਲ ਕਢਾਉਂਦਾ, ਤਾਂ ਕੀ ਫਰਕ ਆ?
ਹਾਂਜੀ ਵੀਰ ਜੀ, ਮੰਡੀ ਦੇ ਵਿੱਚ ਜੇ ਲਿਜਾਨੇ ਆ ਆਪਾਂ ਨੂੰ ਤਾਂ ਸਰੋਂ ਟਾਈਮ ਵੱਧ ਦੇਣਾ ਪੈਂਦਾ ਜੀ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਜੀ ਫਿਰ ਹਾੜੀ ਦਾ ਟਾਈਮ ਆ ਜਾਂਦਾ ਵੱਢਣ ਦਾ ਜੀ।
ਅੱਛਾ, ਸਹੀ ਗੱਲ ਆ।
ਇਹ ਵੱਢਣ ਤੋਂ ਬਾਅਦ ਚੌਥੇ ਜਾਂ ਪੰਜਵੇਂ ਦਿਨ ਆਪਾਂ ਸਰੋਂ ਕੱਢ ਸਕਦੇ ਏਦਾਂ ਹੀ ਉਹਦੇ ਸਰੋਂ।
ਹਾਂ, ਅੱਛਾ, ਯਾਨੀ ਆਪਾਂ ਨੂੰ ਚਾਰ ਪੰਜ ਦਿਨ ਹੋਏ ਨੇ ਵੱਢੀ ਨੂੰ, ਅੱਜ ਆਪਾਂ ਕੱਢ ਲਈ ਹੁਣ।
ਹਾਂਜੀ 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 ਹਾਂਜੀ, ਇਹਦਾ ਮਤਲਬ ਹੈ ਜਦ ਥੱਬਾ ਵੱਢਦੇ ਆਪਾਂ, ਥੱਬਾ ਉੱਪਰ ਪੈ ਰਹਿੰਦਾ ਜੀ, ਉੱਪਰ ਪਏ ਰਹਿਣਾ ਥੱਬਾ ਜੀ, ਇਹਦੇ ਚਾਰੇ ਪਾਸੋਂ ਹਵਾ ਪੈਂਦੀ ਹੈ ਇਹਨੂੰ, ਛੇਤੀ ਆ ਜਾਂਦੀ ਹੈ ਜੀ, ਥੱਲੇ ਵੀ ਹਵਾ ਪੈਂਦੀ ਆ ਜੀ।
ਠੀਕ ਆ ਠੀਕ ਆ, ਠੀਕ। ਉੱਪਰੋਂ ਵੀ ਪੈਂਦੀ ਆ, ਥੱਲੇ ਵੀ ਪੈਂਦੀ ਆ, ਸਾਰੇ ਪਾਸਿਓਂ ਪੈਂਦੀ ਆ।
ਹਾਂਜੀ ਹਾਂ, ਤੇ ਜੇ ਆਪਾਂ ਮੰਡੀ ਲੈ ਜਾਂਦੇ ਆ, ਮੰਡੀ ਤੁਹਾਨੂੰ ਪਤਾ ਜੀ ਹਫਤਾ ਦਸ ਦਿਨ ਮੰਡੀ 'ਚ ਪਈ ਰਹਿੰਦੀ ਆ, ਫਿਰ ਢੇਰ ਲਾਉਣਾ ਪੈਂਦਾ ਜੀ, ਲੇਬਰ ਜ਼ਿਆਦਾ ਪੈਂਦੀ ਆ ਫਿਰ।
ਠੀਕ ਆ ਠੀਕ। ਉੱਥੇ ਢੇਰ ਲਾਉਣਾ ਪੈਂਦਾ। ਸਹੀ ਗੱਲ ਆ, ਲੇਬਰ ਵੀ ਜ਼ਿਆਦਾ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ, ਲੇਬਰ ਜ਼ਿਆਦਾ ਪੈਂਦੀ ਆ, ਥ੍ਰੈਸ਼ਰ ਨਾਲ ਫਿਰ ਹੋਰ ਜ਼ਿਆਦਾ ਪੈਂਦੀ ਆ ਜੀ।
ਜੇ ਥ੍ਰੈਸ਼ਰ ਨਾਲ ਕੱਢਦੇ ਆ ਤਾਂ ਹੋਰ ਜ਼ਿਆਦਾ ਪੈਂਦੀ ਆ ਕਿ ਨਾ? ਹੂੰ ਹੂੰ। ਯਾਨੀ ਕੋਈ ਐ ਤਾਂ ਨਹੀਂ ਹੈਗਾ ਵੀ ਇਹਦੇ ਵਿੱਚ ਉਹ ਥ੍ਰੈਸ਼ਰ ਨਾਲ ਕੱਢੇ ਤੇ ਵੱਧ ਨਿਕਲਦੀ ਆ, ਇੱਧਰ ਘੱਟ ਨਿਕਲਦੀ ਆ, ਇਹ ਕੋਈ ਫਰਕ ਨਹੀਂ ਹੈਗੀ।
ਨਹੀਂ ਜੀ, ਨਹੀਂ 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 ਵੀਰ ਜੀ, ਇਦਾਂ ਦੀ ਨਹੀਂ ਹੈ ਵਿੱਚ ਇਹਦੇ ਜੀ। ਚਲੋ ਥ੍ਰੈਸ਼ਰ ਦੀ ਲੇਬਰ, ਚਲੋ ਆਪਾਂ ਉਹ ਜੀ ਮਸ਼ੀਨ ਦੀ ਲੇਬਰ ਲੈ ਜਾਂਦੇ ਨੇ ਨਾ ਜੀ, ਉਹ ਤਾਂ ਚਲੋ ਉੱਥੇ ਬਰਾਬਰ ਆ ਜਾਂਦੀ ਆ, ਸਿਰਫ ਆਪਾਂ ਨੂੰ ਜਿਹੜੀ ਵਿੱਚੋਂ ਲੋਡ ਕਰਨੀ ਆ ਆਪਾਂ ਨੂੰ ਉਹਦੀ ਲੇਬਰ ਜ਼ਿਆਦਾ ਪੈ ਜਾਂਦੀ ਆ ਮੰਡੀ ਲੈ ਜਾਣ ਦੀ।
ਹਾਂ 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 ਆ ਉਹਦੀ ਜ਼ਿਆਦਾ ਪੈ ਉਹ ਪੈ ਜਾਂਦੀ ਆ। ਠੀਕ ਆ ਠੀਕ ਆ।
ਮੰਡੀ ਦੇ ਢੇਰ 'ਚ ਲੰਬਾ ਟਾਈਮ ਪਈ ਰਹਿੰਦੀ ਆ।
ਲੰਬਾ ਟਾਈਮ ਪਈ ਰਹਿੰਦੇ ਨਾ। ਮੈਂ ਉਦਾਂ ਕਹਿਣਾ ਵੀ ਥ੍ਰੈਸ਼ਰ ਦੇ ਵਿੱਚ ਕੋਈ ਇਹ ਤਾਂ ਨਹੀਂ ਫਰਕ ਵੀ ਵੱਧ ਨਿਕਲਦੀ ਆ ਕਮੈਨ ਨਾਲ ਘੱਟ ਨਿਕਲਦੀ ਆ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਇਹਦੇ ਨਾਲ ਹੈ ਨਹੀਂ, ਮਤਲਬ ਇਹਦਾ ਝਾੜ ਦਾ ਇਹਦੇ ਨਾਲ।
ਅੱਛਾ, ਇਹ ਕੋਈ ਝਾੜ ਦਾ ਕੋਈ ਫਰਕ ਨਹੀਂ, ਝਾੜ ਉਹਦੇ ਵੀ ਉਹਨਾਂ ਹੀ ਦੇਣਾ, ਚਾਹੇ ਥ੍ਰੈਸ਼ਰ ਤੋਂ ਹੀ ਕੱਢ ਲਓ, ਚਾਹੇ ਮੰਡੀ 'ਚ ਰੱਖ ਕੇ ਕੱਢ ਲਓ, ਚਾਹੇ ਇੱਥੇ ਕੱਢ ਲਓ।
ਹਾਂਜੀ ਹਾਂ, ਝਾੜ ਉਨਾ ਹੀ ਦੇਣਾ ਜੀ ਇਹਨੇ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਇਹ ਨਾ ਹੋਵੇ ਜੀ ਮਤਲਬ ਵੀ ਵੱਢੀ ਹੋਈ ਅੱਠ ਅੱਠ ਦਿਨ ਨੌ ਦਿਨ ਪਈ ਰਹੇ, ਫੇਰ ਝੜ ਜਾਂਦੀ ਆ ਵੱਢਣ ਟਾਈਮ ਇਹ।
ਹਾਂ, ਫਿਰ ਫੇਰ ਝੜ ਜਾਂਦੀ ਆ।
ਹਾਂਜੀ ਹਾਂ, ਇਹ ਬਹੁਤ ਧਿਆਨ ਨਾਲ ਮਤਲਬ।
ਠੀਕ ਆ ਠੀਕ ਆ। ਅੱਛਾ, ਤੇ ਜਿਹੜੀ ਆਪਾਂ ਸਰੋਂ ਵੱਢ ਕੇ, ਇਹ ਵੀ ਹੁਣ ਤਾਂ ਚਲੋ ਵੱਢੀ ਗਈ, ਟਰਾਲੀ 'ਚ ਪਾਓ, ਟਰਾਲੀ 'ਚ ਪਈ ਆ ਕਿ ਨਹੀਂ?
ਹਾਂਜੀ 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 ਹਾਂਜੀ,
ਤੇ ਚਲੋ ਇਹਦਾ ਤਾਂ ਬਾਅਦ 'ਚ ਪਤਾ ਲੱਗੂ। ਜਿਹੜੇ ਆਪਾਂ ਦੂਜੇ ਚਾਰ ਕਿੱਲੇ ਦੀ, ਤੇ ਉਹਨਾਂ 'ਚੋਂ ਆਪਣੇ ਕੁਆਂਟਲ ਕਿੰਨਾ ਕੁ ਨਿਕਲੇ ਕਿੱਲੇ ਦੇ ਵਿੱਚੋਂ?
ਉਹਦੇ ਚੋਂ ਵੀਰ ਜੀ ਮੇਰੇ ਸਾਢੇ ਬਾਰਾਂ ਕੁਆਂਟਲ ਹੋਏ ਨੇ।
ਸਾਢੇ ਬਾਰਾਂ ਕੁਆਂਟਲ ਕਿੱਲੇ ਦੇ।
ਹਾਂਜੀ ਹਾਂਜੀ,
ਠੀਕ ਆ।
ਤੇ ਰੇਟ ਕੀ ਲੱਗਿਆ ਆਪਣਾ ਮੰਡੀ 'ਚ, ਖੰਨਾ ਮੰਡੀ ਵਿੱਚ ਫਿਰ?
ਹਾਂਜੀ, ਖੰਨਾ ਮੰਡੀ ਵਿੱਚ ਹੈ ਵੀਰ ਜੀ, ਆਪਣੇ ਯਾਦਵਿੰਦਰ ਚੇਅਰਮੈਨ ਸਾਹਿਬ ਨੇ, ਆੜਤੀ ਹੈ ਜੀ ਆਪਣੇ, ਉਹਨਾਂ ਦੀ ਲਾਈ ਹੈ ਜੀ, ਤੇ ਬਾਠ ਸਾਹਿਬ ਨੇ ਆਪਣੇ ਮਾਮਾ ਜੀ ਦੇ ਬੇਟੇ, ਤੇ ਉਹਨਾਂ ਦੀ ਅਸੀਂ ਲੈ ਜਾਂਦੇ ਹਾਂ ਫਸਲ।
ਜਾਂ ਹਾਂ ਹਾਂ ਠੀਕ ਆ। ਅੱਛਾ, ਗੁਰਪ੍ਰੀਤ ਕੋਲੇ?
ਹਾਂਜੀ ਹਾਂ, ਮਨੀਮ ਨਾਲ ਗੁਰਪ੍ਰੀਤ ਆਪਣੇ ਨਾ ਜੀ, ਤੇ ਆਪਣੇ ਤਕਰੀਬਨ ਉਹਦੇ ਵੀਹ ਬਾਈ ਸਾਲ ਹੋਏ ਉਹਨਾਂ ਦੀ ਅਸੀਂ ਫਸਲ ਲੈ ਜਾਂਦੇ ਹਾਂ ਅਸੀਂ।
ਹਾਂ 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 ਹਾਂ। ਅੱਛਾ, ਤੇ ਕੀ ਰੇਟ ਲਵਾਤੀ ਫਿਰ ਐਤਕੀ ਗੁਰਪ੍ਰੀਤ ਨੇ ਤੁਹਾਡੀ ਫਸਲ? ਪਹਿਲਾਂ ਹੀ ਦੱਸ ਤੂੰ।
ਵੀਰ ਜੀ, ਰੇਟ ਦਾ ਤਾਂ ਇਹ ਹੁੰਦਾ ਜੀ, ਜ਼ਿਮੀਦਾਰ ਫਸਲ ਸਾਂਭ ਲੈਂਦਾ, ਮਿਹਨਤ ਕਰਦੇ ਆਪਾਂ, ਪਰ ਆਪਣੇ ਪੱਲੇ ਆਪਾਂ ਜ਼ਿਮੀਦਾਰ ਜਾਂ ਮੰਡੀ 'ਚ ਫਸਲ ਜਾਂਦੇ ਆ, ਉੱਥੋਂ ਆ ਤੇ ਜ਼ਿਮੀਦਾਰ ਮਰ ਜਾਂਦਾ ਜੀ ਆਪਣਾ।
ਹਾਂ ਹਾਂ ਹਾਂ, ਠੀਕ ਆ।
ਹੁਣ ਜਿਹੜਾ ਐਮਐਸਪੀ ਦਾ ਰੌਲਾ ਪੈ ਰਿਹਾ, ਮੇਨ ਤਾਂ ਐਮਐਸਪੀ ਦੀ ਆਦੇ ਮੁੱਦਾ ਆ ਜਾਂਦਾ ਉੱਥੇ ਜੀ।
ਹਾਂ ਹਾਂ,
ਹੁਣ ਚਲੋ ਐਮਐਸਪੀ ਰੇਟ ਤਾਂ ਵੈਸੇ ਇਹਦਾ ਪਚਵੰਜਾ ਛਪੰਜਾ ਸੌ ਹੈ ਜੀ ਇਹਦਾ, ਤੇ ਪਰ ਰੇਟ ਉੱਥੇ ਰਿਹਾ ਜੀ ਪੰਜ ਹਜ਼ਾਰ ਦਾ ਜੀ।
ਸਹੀ ਗੱਲ ਆ। ਅੱਛਾ, ਪੰਜ ਹਜ਼ਾਰ ਨੂੰ ਲੱਗੀ ਜਾਣੀ।
ਹਾਂਜੀ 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 ਹਾਂਜੀ।
ਠੀਕ ਆ। ਕੋਈ ਗਿੱਲੀ ਗੁੱਲੀ ਦੀ ਕਿ ਬਈ ਨਹੀਂ?
ਨਹੀਂ ਜੀ ਨਹੀਂ ਵੀਰ ਜੀ, ਸਾਰਾ ਦਿਨ ਮਤਲਬ ਪਤਲੀ ਪਤਲੀ ਫੁੱਲੀ ਆ ਮੰਡੀ ਵਿੱਚ ਜੀ, ਤੇ ਧੁੱਪ ਲਵਾਈ ਆ।
ਹਾਂ, ਕਿਉਂਕਿ ਸਰੋਂ ਦਾ ਸੁੱਕੀ ਆ, ਗਿੱਲੀ ਦੇ ਕੋਈ ਹੁੰਦੀ ਨਹੀਂ ਹੈਗੀ।
ਹਾਂਜੀ ਹਾਂਜੀ, ਗਿੱਲੀ ਤੁਹਾਨੂੰ ਪਤਾ ਵਪਾਰੀ ਲੈ ਨਹੀਂ ਰਿਹਾ ਜੀ,
ਮੈਂ ਦੇਖੀ ਆ ਕਿ ਹੁੰਦਾ ਹੁਣ ਜਾਂ ਜਾਂ ਕੱਢਦੇ ਤੇ ਸੁੱਕੀ ਦਾ ਪਈ ਆ, ਭੁਰਦੀ ਦੀ ਥੱਲੇ ਝਾੜਦੀ ਦੀ, ਮੈਂ ਦੇਖੀ ਆ ਵੀ ਸੁੱਕੀ ਦੀ।
ਥੱਲੇ ਥੱਲੇ ਝੜ ਰਹੀ ਆ ਵੀਰ ਜੀ, ਤੁਹਾਨੂੰ ਪਤਾ। ਹਾਂਜੀ ਹਾਂ, ਇਹਨੂੰ ਵੀ ਹੁਣ ਧੁੱਪ ਲਵਾਉਣੀ ਆ ਮੰਡੀ ਜਾਣ ਸਾਰ, ਫੇਰ ਵਪਾਰੀ ਲੈਣੀ ਆ ਜੀ।
ਅੱਛਾ, ਫਿਰ ਵੀ ਪੰਜ ਹਜ਼ਾਰ ਨੂੰ ਗਈ ਜਾਂਦੇ ਆ।
ਫੇਰ ਵੀ ਪੰਜ, ਹੁਣ ਇਹ ਨਹੀਂ ਪਤਾ ਜੇ ਇਹ ਲਿਜਾਣੀ ਆਪਾਂ ਨੇ, ਇਹਦਾ ਰੇਟ ਮਾੜਾ ਮੋਟਾ ਵੱਧ ਹੀ ਮਿਲ ਸਕਦਾ ਤੇ ਰੇਟ ਥੱਲੇ ਵੀ ਆ ਸਕਦਾ।
ਹਾਂ ਹਾਂ ਹਾਂ, ਚਲੋ ਤਾਂ ਸੌ ਦੋ ਸੌ ਉੱਪਰ, ਸੌ ਦੋ ਸੌ ਥੱਲੇ, ਯਾਨੀ ਕਣਕ ਨੂੰ ਮੂਹਰੇ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਫਿਰ ਹੁਣ ਇਹਦੇ ਬਾਅਦ ਹਾਂ ਹਾਂ
ਮੂਹਰੇ ਵੀਰ ਜੀ ਏਦਾਂ ਨਹੀਂ ਆਉਂਦੀ ਨਾ ਮੂਹਰੇ, ਇਹ ਫਸਲ ਤੇ ਡਿਪੈਂਡ ਆ, ਪਰਮਾਤਮਾ ਨੇ ਜਿਹੜੀ ਦੇਣੀ ਆ ਫਸਲ ਜੀ ਆਪਾਂ ਨੂੰ ਨਾ, ਝਾੜ ਵੱਧ ਹੋਵੇ ਘੱਟ ਹੋਵੇ, ਇਹ ਅਸਲ ਦੇ ਵਿੱਚ ਫਸਲਾਂ ਤਿੰਨ ਹੋ ਜਾਂਦੀਆਂ ਨੇ, ਮੇਨ ਤੇ ਇਹ ਹੈ ਚੋ।
ਹਾਂ ਹਾਂ ਹਾਂ। ਅੱਛਾ, ਫਸਲਾਂ ਤਿੰਨ ਹੋ ਜਾਂਦੀਆਂ ਨੇ।
ਹਾਂਜੀ ਹਾਂ, ਫਸਲਾਂ ਤਿੰਨ ਹੋ ਜਾਂਦੀਆਂ ਵਿੱਚੋਂ।
ਹੁਣ ਇਸ ਤੋਂ ਬਾਅਦ ਚ ਕੀ ਬੀਜੇਗੇ, ਮੂੰਗੀ ਜਾਂ ਮੱਕੀ?
ਨਹੀਂ ਨਹੀਂ, ਅੱਜ ਇਹ ਬੀਜਣੇ ਸਾਇਲੇਜ ਵਾਸਤੇ ਆਪਣਾ ਜੀ, ਸਾਇਲੇਜ ਪਾਉਣ ਵਾਸਤੇ, ਆਪਣੇ ਘਰ ਵਾਸਤੇ ਸਾਇਲੇਜ ਪਾਉਣ ਨੂੰ, ਤੇ ਕੋਈ ਸਾਇਲੇਜ ਵੇਚਿਆ ਜਾਂਦਾ ਜੀ ਆਪਣਾ।
ਅੱਛਾ, ਸਾਇਲੇਜ ਠੀਕ ਆ।
ਫਿਰ ਸਾਇਲੇਜ ਲੈਣ ਵਾਲੇ ਹੁੰਦੇ ਨੇ ਚਾਲੀ ਪੰਤਾਲੀ ਪੰਜਾਹ ਹਜ਼ਾਰ ਦਾ ਕਿੱਲਾ ਚਲਿਆ ਜਾਂਦਾ ਸਾਇਲੇਜ ਦਾ ਜੀ।
ਹਾਂ ਹਾਂ ਹਾਂ, ਸਹੀ ਗੱਲ, ਇੰਨੇ ਦਾ ਚਲਾ ਜਾਂਦਾ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ
ਤੇ ਕਈ ਲੋਕ ਮੂੰਗੀ ਵੀ ਬੀਜਦੇ ਨੇ, ਕਿਉਂਕਿ ਸਾਡੇ ਵੀਰੇ ਨੇ ਮੂੰਗੀ ਬੀਜੀ ਆ, ਮਾਸਟਰ ਨੇ, ਤੂੰ ਜਾਣਦਾ ਹੀ ਆ।
ਹਾਂਜੀ ਹਾਂਜੀ, ਬਲਬੀਰ ਮਾਸਟਰ ਵੀਰ ਜੀ ਨੂੰ ਜਾਣਦੇ ਪੂਰੀ ਤਰ੍ਹਾਂ ਮੈਂ ਜੀ, ਵਧੀਆ ਆਪਣੇ ਉਹਨਾਂ ਰਿਲੇਸ਼ਨ ਨੇ ਬਲਬੀਰ ਮਾਸਟਰ ਵੀਰ ਜੀ ਨਾਲ ਆਪਣੇ ਜੀ।
ਹਾਂ ਹਾਂ ਹਾਂ, ਮੱਕੀ ਵੀ ਬੀਜੀ ਆ, ਮੂੰਗੀ ਵੀ ਬੀਜੀ ਹੋਈ ਆ, ਭਰਾ ਆ ਮੇਰਾ ਉਹ।
ਹਾਂਜੀ ਹਾਂਜੀ ਹਾਂਜੀ, ਵਧੀਆ ਮਿਹਨਤੀ ਕਿਸਾਨ ਨੇ ਉਹ ਵੀ ਵੀਰ ਜੀ ਬਹੁਤ ਜੀ। ਹਾਂਜੀ ਹਾਂਜੀ ਹਾਂਜੀ
ਹਾਂ ਹਾਂ, ਤੇ ਯਾਨੀ ਹੁਣ ਤੁਸੀਂ ਮੱਕੀ ਬੀਜ ਦੇਣੀ ਆ ਇਹਦੇ ਵਿੱਚ, ਹੈਂ, ਸਾਇਲਜ ਵਾਸਤੇ, ਘਰ ਵਾਸਤੇ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਹਾਂਜੀ ਹਾਂਜੀ, ਤੇ ਇਹ ਵੀ ਵਧੀਆ, ਯਾਨੀ ਤੁਹਾਡਾ ਉਪਰਾਲਾ ਕਰਿਆ ਹੋਇਆ, ਤਿੰਨ ਫਸਲਾਂ ਲੈਣੀਆਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਹਾਂ ਹਾਂ, ਮੱਝਾਂ ਵਾਸਤੇ ਸਲਾਦ। ਅੱਛਾ, ਮੱਝਾਂ ਵੀ ਕਾਫੀ ਰੱਖੀਆਂ ਹੋਣਗੀਆਂ ਫਿਰ?
ਹਾਂਜੀ, ਹੈ ਵੀਰ ਜੀ, ਮੇਰੇ ਕੋਲ ਦਸ ਬਾਰਾਂ ਪਸ਼ੂ ਹੈ ਨੇ ਜੀ।
ਠੀਕ ਹੈ, ਠੀਕ, ਉਹਨਾਂ ਵਾਸਤੇ ਸਲਾਦ ਤਿਆਰ ਕਰਦੇ ਹੋ, ਹੈਂ?
ਹਾਂਜੀ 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 ਹਾਂਜੀ, ਸੈਲੇਜ ਉਹਨਾਂ ਵਾਸਤੇ ਤਿਆਰ ਕਰੀਦਾ ਆਪਾਂ।
ਠੀਕ ਹੈ, ਠੀਕ ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਦਰਸ਼ਕੋ ਦੇਖ ਲਓ ਤੁਸੀਂ, ਵੀਰ ਨੇ ਦੱਸਿਆ ਵੀ ਇੰਨਾ ਵੀ ਕਣਕ ਦੇ ਬਰਾਬਰ ਸਰਾਬਰ ਰਹਿੰਦੀ ਆ, ਜੇ ਰੇਟ ਵਧੀਆ ਲੱਗ ਜਾਵੇ ਤਾਂ ਅੱਗੇ ਵੀ ਨਿਕਲ ਜਾਂਦੀ ਆ। ਤੇ ਹੋਰ ਕੋਈ ਜਾਣਕਾਰੀ ਤਾਂ ਹੁਣ ਰਹਿ ਨਹੀਂ ਗਈ ਸਰੋਂ ਬਾਰੇ ਕਿ ਨਹੀਂ? ਤੇ ਹੁਣ ਇਹਨਾਂ ਨੇ ਵੀਰ ਉਹਨਾਂ ਨੇ ਮੱਕੀ ਬੀਜ ਦੇਣੀ ਆ। ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ।
ਧੰਨਵਾਦ ਵੀਰ ਜੀ ਤੁਹਾਡਾ ਜੀ, ਧੰਨਵਾਦ ਤੁਹਾਡਾ, ਸਾਡੇ ਮੋਟਰ ਤੇ ਹੁੰਦਾ ਵੀਰ ਜੀ।
Thank you very much, ਧੰਨਵਾਦ।
ਹਾਂਜੀ, ਧੰਨਵਾਦ ਜੀ,
ਹਾਂਜੀ ਕਿਸਾਨ ਵੀਰੋ, ਵੀਰ ਨੇ ਦੱਸਿਆ ਵੀ ਇਹ ਕਣਕ ਦੇ ਬਰਾਬਰ ਸਰਾਬਰੇ ਜਾਂਦੀ ਆ ਸਰੋਂ, ਯਾਨੀ ਫਸਲਾਂ ਤਿੰਨ ਲਈਆਂ ਜਾਂਦੀਆਂ ਨੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਹਾਂ ਅੱਗੇ ਹੋਰ ਵੀ ਕਿਸਾਨਾਂ ਤੱਕ ਜਾ ਸਕੇ ਵੀ ਇੰਨਾ ਕੁ ਰੇਟ ਲੱਗਦਾ ਮੰਡੀਆਂ ਦੇ ਵਿੱਚ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ, ਕਿਉਂਕਿ ਬੀਜ ਦੀ ਤਾਂ ਸੱਚਾਈ ਆ, ਇਹ ਤਾਂ ਹੁਣੇ ਪਰਸੋਂ ਵੇਚ ਕੇ ਆਇਆ ਕਿ ਨਹੀਂ। ਤੇ ਬਾਕੀ ਆ ਖੱਤੇ ਚੋਂ ਦੱਸਾਂਗੇ ਕਿੰਨੀ ਕੁ ਨਿਕਲੀ ਆ, ਫਿਰ ਅਲੱਗ ਵੀਡੀਓ ਬਣਾ ਲਾਂਗੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।
ਧੰਨਵਾਦ ਵੀਰ ਜੀ।